Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Ludhiana ਪੱਛਮੀ ਜਿਮਨੀ ਚੋਣ ਨੂੰ ਲੈ ਕੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਹੈ ਤੇ ਅੱਜ ਕਾਂਗਰਸ ਦੇ ਉਮੀਦਵਾਰ Bharat Bhushan Ashu ਦੇ ਵੱਲੋਂ ਪਰਮਾਤਮਾ ਦਾ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ ਨੋਮੀਨੇਸ਼ਨ ਭਰੀ ਜਾਣੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਕਾਂਗਰਸੀ ਆਗੂ ਅੱਜ ਨੋਮੀਨੇਸ਼ਨ ਦੇ ਲਈ ludhiana ਪਹੁੰਚ ਚੁੱਕੇ ਨੇ। ਸਾਧੂ ਸਿੰਘ ਧਰਮਸੋਤ ਨੇ, ਹੋਰ ਕਾਂਗਰਸੀ ਆਗੂ ਵੀ ਲਗਾਤਾਰ ਪਹੁੰਚ ਰਹੇ ਨੇ। ਗੱਲਬਾਤ ਕਰਦੇ ਆ, Bharat Bhushan Ashu ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇ ਸਾਧੂ ਸਿੰਘ ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਪਹਿਲਾਂ ਵੀ ਪ੍ਰਚਾਰ ਡਟੇ ਹੋਏ ਸੀਗੇ ਤੇ ਹੁਣ ਵੀ?
ਕਰਿਓ 2 ਮਿੰਟ, ਮੈਂ ਮਿਲ ਤੁਸੀਂ ਸਾਧੂ ਸਿੰਘ ਜੀ ਨਾਲ।
ਦੇਖੋ, ਗੱਲ ਇਹ ਹੈ, ਲੁਧਿਆਣੇ 'ਚ ਮੇਰਾ ਤੀਜਾ ਚੌਥਾ ਗੇੜਾ ਅੱਜ। ਕੱਲ੍ਹ ਵੀ ਮੈਂ ਆ ਕੇ ਗਿਆ। ਕੱਲ੍ਹ ਮੈਂ ਜਵਾਹਰ ਨਗਰ ਕੈਂਪ ਦੇ ਵਿੱਚ ਡੋਰ ਟੂ ਡੋਰ ਕੀਤਾ। ਬੱਚਿਆਂ ਨੇ, ਬਜ਼ੁਰਗਾਂ ਨੇ, ਨੌਜਵਾਨਾਂ ਨੇ, ਸਾਰਿਆਂ ਨੇ ਇੱਕੋ ਗੱਲ ਕਹੀ ਹੈ, ਭਾਈ ਅਸੀਂ ਤਾਂ ਆਸ਼ੂ ਦੇ ਕੰਮਾਂ ਨੂੰ ਯਾਦ ਕਰਦੇ ਹਾਂ। ਉਹ ਮੌਕਾ ਸੀ ਕਿਹੜਾ ਜਦੋਂ ਅਸੀਂ ਐਸੀ ਹਵਾ ਆਈ ਆਸ਼ੂ ਦੇ ਕੰਮਾਂ ਨੂੰ ਦੇਖ ਨਾ ਸਕੇ, ਔਰ ਆਸ਼ੂ ਦੇ ਕੰਮਾਂ ਨੂੰ ਅਸੀਂ ਵੋਟ ਪਾਉਣੀ ਹੈ, ਕਾਂਗਰਸ ਨੂੰ ਵੋਟ ਪਾਵਾਂਗੇ। ਅੱਜ ਵੀ ਲੋਕ ਯਾਦ ਕਰਦੇ ਨੇ ਆਸ਼ੂ ਦੇ ਕੰਮਾਂ ਨੂੰ।
ਤਾਂ ਕਾਂਗਰਸ ਇਕਜੁੱਟਤਾ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਅੱਜ ਇਕਜੁੱਟ ਨਜ਼ਰ ਆਏਗੀ ਕਾਂਗਰਸ?
ਬਿਲਕੁਲ, ਤੁਸੀਂ ਦੇਖ ਲਿਓ ਅੱਧੇ ਘੰਟੇ ਘੰਟੇ ਤੱਕ ਸਾਰੇ ਜਦੋਂ ਆਸ਼ੂ ਦੇ ਪੇਪਰ ਦਾਖਲ ਕਰਾਉਣ ਜਾਵਾਂਗੇ, ਸਾਰੇ ਆਗੂ ਇਕੱਠੇ ਹੋਣਗੇ ਔਰ ਇਕੱਠੇ ਸੀ ਤੇ ਇਕੱਠੇ ਹੈਗੇ ਤੇ ਇਕੱਠੇ ਰਹਿਣਗੇ।
ਤਾਂ ਕਾਂਗਰਸ ਇਕਜੁੱਟ ਨਜ਼ਰ ਆਏਗੀ। ਤਾਂ Bharat Bhushan Ashu ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਅੱਜ ਨੋਮੀਨੇਸ਼ਨ ਤੋਂ ਪਹਿਲਾਂ ਜਿਹੜਾ ਵਾ ਇੱਥੇ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਵਾ ਤੇ ਹੁਣ ਤੋਂ ਕੁਝ ਸਮਾਂ ਬਾਅਦ ਕਾਂਗਰਸ ਦੇ ਤਮਾਮ ਵੱਡੇ ਆਗੂ ਵੀ ਇੱਥੇ ਪਹੁੰਚਣਗੇ ਤੇ Bharat Bhushan Ashu ਦੀ ਨੋਮੀਨੇਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਗੇ। ਆਸ਼ੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਨੋਮੀਨੇਸ਼ਨ ਭਰਨ ਜਾਣੀ ਹੈ, ਪਰਮਾਤਮਾ ਦਾ ਓਟ ਆਸਰਾ ਲੈ ਕੇ ਅੱਜ ਜਿਹੜਾ ਵਾ ਤੁਸੀਂ ਆਪਣੀ ਨੋਮੀਨੇਸ਼ਨ ਕਰਨੀ?
ਸਰ, ਬਹੁਤ ਵਧੀਆ ਮਾਹੌਲ ਹੈ। ਪਰਮਾਤਮਾ ਤੋਂ ਇਹੀ ਮੰਗਦੇ ਹਾਂ, ਪੰਜਾਬ ਦਾ ਭਲਾ ਮੰਗਦੇ ਹਾਂ ਤੇ ਅੱਜ ਦੀ ਤਾਰੀਖ 'ਚ ਪੰਜਾਬ ਦਾ ਭਲਾ ਇਸੇ ਗੱਲ 'ਚ ਹੀ ਹੈ ਵੀ ਇਹ ਜਿਹੜੀਆਂ ਪੰਜਾਬ ਨੂੰ ਡੋਬਣ ਤੇ ਆਈਆਂ ਹੋਈਆਂ ਤਾਕਤਾਂ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਔਰ ਲੁਧਿਆਣੇ ਦੇ ਲੋਕ ਬੜੇ ਸਜਗ ਨੇ, ਉਹ ਦੇਖ ਰਹੇ ਨੇ ਵੀ ਅੱਜ ਸਾਰਾ ਪੰਜਾਬ ਬੜੀ ਉਮੀਦ ਨਾਲ ਇਹਨਾਂ ਕੰਨੀ ਤੱਕ ਰਿਹਾ ਹੈ ਤੇ ਇਹ ਸਹੀ ਫੈਸਲਾ ਕਰਨਗੇ।
ਲਗਾਤਾਰ ਪ੍ਰਚਾਰ ਕਰ ਰਹੇ ਹੋ, ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਮਿਲ ਰਿਹਾ? ਕਿਉਂਕਿ 2022 ਤੋਂ ਬਾਅਦ 3 ਸਾਲ ਦੇ ਬਾਅਦ ਇੱਕ ਵਾਰ ਫਿਰ ਮੌਕਾ ਮਿਲਿਆ ਲੋਕਾਂ ਨੂੰ ਆਪਣਾ ਉਮੀਦਵਾਰ ਚੁਣ ਕੇ ਵਿਧਾਨ ਸਭਾ 'ਚ ਭੇਜਣ ਦਾ।
ਲੋਕ ਬੜੇ ਤਤਪਰ ਹੈ। ਇੱਕ ਤਾਂ 3-3.25 ਸਾਲ ਦੇ ਇਹਨਾਂ ਦੇ ਮਿਸਰੂਲ, ਮਿਸ ਗਵਰਨੈਂਸ, ਉਹਨਾਂ ਦੇ ਖਿਲਾਫ ਨੇ। ਦੂਸਰਾ, ਉਹ ਯਾਦ ਕਰਦੇ ਨੇ 5 ਸਾਲ ਜਿਹੜੇ ਪਹਿਲਾਂ ਕਾਂਗਰਸ ਦੀ ਸਰਕਾਰ 'ਚ ਕੰਮ ਹੋਏ ਤੇ ਉਦੋਂ ਜਿੱਦਾਂ ਦਾ ਮਾਹੌਲ ਰਹਿੰਦਾ ਸੀ। ਅੱਜ ਨਾ ਲਾਅ ਐਂਡ ਆਰਡਰ ਹੈ, ਨਾ ਅਦਾਰੇ ਕੰਮ ਕਰ ਰਹੇ ਹੈ। ਜਿਵੇਂ ਮੈਂ ਪਹਿਲਾਂ ਗੱਲ ਕਰਦੇ ਦੱਸਿਆ ਹੈ, ਨਾ ਇੱਥੇ ਰਜਿਸਟਰਾਰ ਦਫ਼ਤਰ, ਨਾ ਤਹਿਸੀਲਾਂ ਚਲਦੀਆਂ ਪਈਆਂ, ਡੀਟੀਓ ਦਫ਼ਤਰ ਬੰਦ ਪਏ ਨੇ, ਕਾਰਪੋਰੇਸ਼ਨਾਂ ਦਾ ਬੁਰਾ ਹਾਲ।
ਕੋਈ ਅਦਾਰਾ ਇਹੋ ਜਿਹਾ ਹੈ ਨਹੀਂ, ਜੇ ਕੋਈ ਅਦਾਰਾ ਕੰਮ ਕਰ ਰਿਹਾ GST ਤਾਂ ਉਹ ਸਿਰਫ ਤੇ ਸਿਰਫ ਵਪਾਰੀਆਂ ਨੂੰ ਤੰਗ ਕਰਨ ਦਾ ਉਹਨਾਂ ਦਾ ਕੰਮ ਆ, ਟੀਚੇ ਪੂਰੇ ਕਰਨੇ, ਜਿੰਨੇ ਮਰਜ਼ੀ ਕਾਗਜ਼ ਪੂਰੇ ਹੋਣ, ਪਰ ਉਹਨਾਂ ਦਾ ਮਕਸਦ ਇਹ ਹੈ ਕਿ ਇਸ ਤਰੀਕੇ ਅਸੀਂ ਆਪਣਾ ਟਾਰਗੇਟ ਪੂਰਾ ਕਰਨਾ, ਚਾਹੇ ਉਹਦੇ 'ਚ ਵਪਾਰੀਆਂ ਦਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ। ਅੱਜ ਜਦੋਂ ਵਪਾਰ ਦੇ ਹਾਲਾਤ ਮਾੜੇ ਹੋਣ, ਇੱਥੇ ਤਾਂ ਜਿੰਨੀਆਂ ਐਜੂਕੇਸ਼ਨ ਇੰਸਟੀਟਿਊਸ਼ਨਾਂ ਸੀਗੀਆਂ ਸਭ ਦਾ ਰਾਜਨੀਤੀਕਰਨ ਕਰਕੇ ਰੱਖ ਦਿੱਤਾ। ਕਿਤੇ ਕੋਈ ਪੜ੍ਹਾਈ ਤੋਂ ਇਲਾਵਾ ਸਾਰੇ ਕੰਮ ਹੁੰਦੇ ਉੱਥੇ, ਤੇ ਫਿਰ ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਲਿਆਣੀ ਹੈ। ਅੱਜ ਲੋਕਾਂ ਨੂੰ ਬਿਲਕੁਲ ਅਹਿਸਾਸ ਹੋ ਚੁੱਕਿਆ ਤੇ ਉਹ ਜਵਾਬ ਦੇਣ ਨੂੰ ਤਿਆਰ ਬੈਠੇ।
ਵਿਰੋਧੀ ਕਹਿੰਦੇ ਨੇ ਕਿ ਚੌਗਣੀ ਰਫ਼ਤਾਰ ਦੇ ਨਾਲ ਕੰਮ ਹੋ ਰਿਹਾ, ਤੁਸੀਂ ਕਹਿ ਰਹੇ ਹੋ ਕਿ ਕੰਮਾਂ ਦੀ ਰਫ਼ਤਾਰ ਜਿਹੜੀ ਆ ਬਿਲਕੁਲ ਖਤਮ ਹੋ ਚੁੱਕੀ ਹੈ।
ਲੋਕ ਜਾਣਦੇ ਹੈ ਵੀ ਵਿਕਾਸ 3.25 ਸਾਲ 'ਚ ਹੋਇਆ ਕਿਹਦਾ ਹੈ, ਉਹਦੀ ਰਫ਼ਤਾਰ ਹੀ ਚੌਗਣੀ ਹੋਣੀ ਹੈ। ਜਿਹੜੀ 3.25 ਸਾਲ 'ਚ ਲੁੱਟ ਖਸੁੱਟ ਹੋਈ ਹੈ ਨਾ, ਉਹ ਚੌਗਣੇ ਤਰੀਕੇ ਨਾਲ ਵਧੇਗੀ ਜੇ ਜਵਾਬ ਨਾ ਦਿੱਤਾ ਗਿਆ ਇਸ ਇਲੈਕਸ਼ਨ ਦੇ ਵਿੱਚ ਇਸ ਸਰਕਾਰ ਨੂੰ।
ਮੇਰਾ ਲਾਸਟ ਸਵਾਲ ਹੈ, ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਵਿਰੋਧੀ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ।
ਤੁਸੀਂ ਸਾਹਮਣੇ
ਅੱਜ ਵੱਡੇ ਕਾਂਗਰਸੀ ਲੀਡਰ ਅੱਜ ਨੋਮੀਨੇਸ਼ਨ ਵਿੱਚ ਨਜ਼ਰ ਵੀ ਆ ਰਹੇ ਨੇ ਤੇ ਰਾਜਾ ਵੜਿੰਗ ਸਮੇਤ ਹੋਰ ਜਿਹੜੇ ਕਾਂਗਰਸੀ ਆਗੂ ਹੈ ਜਿਨ੍ਹਾਂ ਨੂੰ ਲੈ ਕੇ ਵੱਡੇ ਸਵਾਲ ਚੱਕੇ ਜਾ ਰਹੇ ਨੇ, ਉਹ ਅੱਜ ਨਜ਼ਰ ਆਣਗੇ।
ਮੇਰਾ ਖਿਆਲ ਸਵਾਲ ਸਵਾਏ ਮੀਡੀਆ ਤੋਂ ਕੋਈ ਚੱਕ ਨਹੀਂ ਰਿਹਾ। ਇੱਥੇ ਅੱਜ ਤਾਈਂ ਕਿਸੇ ਨੇ ਨਹੀਂ ਪੁੱਛਿਆ ਬਈ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਹੈ ਅਮਨ ਅਰੋੜਾ ਜੀ, ਕਿਸੇ ਨੇ ਨਹੀਂ ਪੁੱਛਿਆ ਬੀਜੇਪੀ ਦੇ ਪ੍ਰਧਾਨ ਕਦੀ ਜਾਖੜ ਸਾਹਿਬ ਆਏ ਹੈ, ਕਿਉਂਕਿ ਕਾਂਗਰਸ ਤੋਂ ਸੁਣੋ ਸੁਣੋ ਸਾਹਿਬ, ਕਾਂਗਰਸ ਤੋਂ ਉਮੀਦ ਹੈ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ।
ਬੀਜੇਪੀ ਦਾ ਤਾਂ ਕੈਂਡੀਡੇਟ ਹੀ ਨਹੀਂ ਆਇਆ। ਜੀ
ਉਹ ਕਾਂਗਰਸ ਨੂੰ ਚਾਹੁੰਦੇ ਆ ਵੀ ਹਮੇਸ਼ਾ ਹਰ ਕੰਮ 'ਚ ਇਕੱਠੇ ਰਹੋ। ਔਰ ਮੈਂ ਤੁਹਾਨੂੰ ਦੱਸਾਂ, ਸਾਡੇ ਆਪਸ 'ਚ ਜਿੰਨੇ ਮਰਜ਼ੀ ਸਾਡੇ ਡਿਫਰੈਂਸ ਆਫ ਓਪੀਨੀਅਨ ਰਹਿਣ, ਜਦੋਂ ਲੜਾਈ ਦਾ ਮੌਕਾ ਆਉਂਦਾ ਉਦੋਂ ਅਸੀਂ ਸਾਰੇ ਇਕੱਠੇ।
ਜੀ ਬਿਲਕੁਲ ਜੀ। ਇਹ ਸੀਗੇ Bharat Bhushan Ashu ਜਿਹੜੇ ਨੋਮੀਨੇਸ਼ਨ ਭਰਨ ਜਾ ਰਹੇ ਨੇ ਤੇ ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਦੇ ਵੱਲੋਂ ਜਿੱਥੇ ਵਿਰੋਧੀਆਂ ਦੇ ਉੱਤੇ ਤਿੱਖੇ ਤੰਜ ਕੱਸੇ ਗਏ ਨੇ, ਉੱਥੇ ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਵੀ ਚੱਕੇ ਜਾ ਰਹੇ ਸਵਾਲਾਂ ਦਾ ਉਹਨਾਂ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਜਾ ਰਿਹਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟੱਲ, Punjab Tak, ludhiana.